ਇਹ ਕਹਿੰਦਾ ਮੈਂ ਸੀਆਈ ਸੀਆਈ ਚਾਹੇ ਐਸਆਈ।
ਆਹ ਬੰਦਾ ਕਹਿੰਦਾ,
ਆਹ ਬੰਦਾ ਗਰੀਬ ਬੰਦਾ ਖੜਾ ਇੱਥੇ, ਉਹ
ਆ ਬੁਲਾ ਇਹਨੂੰ ਗਰੀਬ, ਇਹਨੂੰ ਬੁਲਾ ਮੁੰਡੇ ਨੂੰ। ਆਹ ਬੰਦਾ,
ਇਹ ਬੰਦੇ ਨੇ ਇਹਨੂੰ ਕਹਿਤਾ, ਕਹਿੰਦਾ ਮੈਨੂੰ ਜੀ ਦੋ ਸੌ ਰੁਪਇਆ ਦੇ ਦਿਓ, ਮੈਂ ਤੁਹਾਨੂੰ ਗੂਗਲ ਪੇ ਕਰ ਦਿੰਦਾ।
ਸਾਡੀ ਸਵਾਰੀ ਆ ਇਹ।
ਆਹ ਇਹਦਾ ਆਧਾਰ ਕਾਰਡ ਹੈ ਬੰਦੇ ਦਾ।
ਹਾਂ,
ਇਹ ਸਾਨੂੰ ਸਵਾਰੀ ਕਨੈਕਟਰ ਲਾ ਕੇ ਗਿਆ, ਕਨੈਕਟਰ ਸਾਨੂੰ ਕਹਿ ਕੇ ਗਿਆ ਨਹੀਂ ਤੂੰ ਪਹਿਲਾਂ ਗੱਲ ਦੱਸ, ਮਾਂ ਭੈਣ ਇੱਕ ਕਰਤੀ ਕੱਢ ਕੱਢ ਗਾਲਾਂ ਇਹਦੀ। ਕਹਿੰਦਾ ਤੁਸੀਂ ਫਲਾਨੇ ਦਾ ਠੱਗੀ ਮਾਰ ਕੇ ਧਮਕੇ ਦਾ ਠੱਗੀ।
ਹੋਰ ਕੀ ਨਹੀਂ ਯਾਰ। ਹਾਂ,
ਇਹ ਕਿਹੜਾ ਗਰੋਹ ਦਾ ਮੈਂਬਰ ਲੱਗਦਾ ਇਹ?
ਕਿਹੜੇ ਪਾਸੋਂ ਠੱਗੀ ਮਾਰਨ ਵਾਲਾ ਇਹ?
ਮਾਂ ਭੈਣ ਕਰਤੀ ਆ, ਬੁੜੀਆਂ ਖੜੀਆਂ, ਜਿਹਨੂੰ ਮਰਜ਼ੀ ਪੁੱਛ ਲਓ ਵੀ ਮਾਂ ਭੈਣ ਕੀਤੀ ਹੈ ਕਿ ਨਹੀਂ ਕੀਤੀ। ਲੋਕ ਇਹਨੇ ਇਹਨੂੰ ਐਂ ਪੁੱਛੇ ਆਪਦਾ ਇਹਨੇ ਕੀ ਖਾਧਾ ਵਾ, ਆਪਦਾ ਤੂੰ ਪੁੱਛ ਤੇਰਾ ਕੀ ਖਾਧਾ ਵਾ,
ਆਹ ਬੰਦੇ ਨੇ ਇਹਦਾ ਮੈਡੀਕਲ ਕਰਾਓ ਯਾਰ, ਇੰਨੇ ਬੰਦੇ ਖੜੇ, ਇਹਦਾ ਮੈਡੀਕਲ ਕਰਾਓ ਇਹ ਬੰਦੇ ਦਾ।
ਤੇਰਾ ਮੈਡੀਕਲ ਕਰਾਵਾਂਗੇ।
ਤੇਰਾ ਮੈਡੀਕਲ ਕਰਾਵਾਂਗੇ ਤੇਰਾ।
ਤੂੰ ਹੁਣ ਹੱਸ ਰਿਹਾ, ਤੂੰ ਸਾਡੇ ਨਾਲ ਕਿਵੇਂ ਗੱਲ ਕੀਤੀ ਜਦੋਂ ਅਸੀਂ ਰੋਂਦੇ ਆਏ?
ਪਹਿਲਾਂ ਰੋਹ ਮਾਰਦਾ ਸੀ ਤੂੰ ਸਾਡੇ ਤੇ, ਪਹਿਲਾਂ ਤੂੰ ਰੋਹ ਮਾਰਦਾ ਸੀ ਸਾਡੇ ਤੇ, ਹੁਣ ਤੂੰ ਹੱਸ ਹੱਸ ਗੱਲ ਕਰਦਾ।
ਤੂੰ ਦੱਸ ਪਹਿਲਾਂ ਵਾਲਾ ਨਹੀਂ ਦੀ ਗੱਲ ਕਰ।
ਦੱਸੀ ਮਾੜਾ ਜਿਹਾ।
ਆਹ ਬੰਦਾ ਰੋਣ ਬਾਈ, ਆਹ ਦੇਖੀ, ਆਹ ਬੰਦਾ ਤੈਨੂੰ ਕੋਈ ਕੁਛ ਕਹਿੰਦਾ ਲੱਗਦਾ
ਉਹ ਗਰੀਬ ਬੰਦੇ ਦਾ ਵਿਚਾਰਾ ਰੋਈ ਜਾਂਦਾ ਯਾਰ ਇਹ। ਮਾਂ ਭੈਣ ਇੱਕ ਕਰਤੀ ਜਮਾਕ ਦੀ। ਕਿਉਂ ਨਹੀਂ ਕੱਢੀ?
ਕਿ ਗਾਲ ਕੱਢੀ ਦੀ ਆਹ ਆਹ ਹੈਲੋ, ਉਧਰ
ਆ ਸਾਰੇ ਗਵਾਹ ਨੇ ਯਾਰ। ਗਾਲ ਨਹੀਂ ਕੱਢੀ ਤੂੰ। ਆ ਉੱਧਰ ਗੱਲ ਕਰ, ਗਾਲ ਨਹੀਂ ਕੱਢੀ। ਇੱਧਰ ਇੱਧਰ ਵੀਡੀਓ ਬਣਾ ਵੀਰੇ।
ਇਹਨੂੰ ਗਾਲ ਆ ਬਾਈ ਲਾਈਵ ਕਰਨ ਨੂੰ ਦੇ ਇਹਦਾ,
ਹਾਂ, ਗਾਲਾਂ ਕੱਢੀ ਜਾਂਦਾ ਤੂੰ ਯਾਰ।
ਇਹਨੂੰ ਜਾਈ ਨਾੜੀ। ਹੁਣ ਜੇ ਤੂੰ ਅਸੀਂ ਇਹ ਸੌ ਨੰਬਰ ਤੇ ਕਰਤਾ ਫੋਨ।
ਹਾਂ, ਇੱਕ ਸੌ।